ਵਾਹ,
ਇਹ ਕਹਿੰਦੇ ਬਿਲਕੁਲ ਸਿੰਪਲ ਟਰੈਕਟਰ ਆ। ਦਰਸ਼ਕੋ, ਇੱਕ ਵਾਰੀ ਤਾੜੀ ਮਾਰ ਦਿਓ ਆ ਟਰੈਕਟਰ ਵਾਲੇ ਦੇ ਲਈ। ਤੁਹਾਨੂੰ ਵੀ ਪਤਾ ਲੱਗ ਗਿਆ ਵੀ ਟਰਾਲੀ ਨਾਲ ਮੱਥਾ ਲਾਉਣਾ ਵੱਡੀ ਗੱਲ ਹੁੰਦੀ ਆ ਚੇਅਰਮੈਨ ਗਰੁੱਪ ਵਾਲਿਆਂ ਦਾ। ਹਾਂਜੀ, ਚਲੋ ਤੁਸੀਂ ਤੁਸੀਂ ਚਲੋ ਚਲੋ। ਹਾਂ,
ਵਾਹ ਬਈ ਵਾਹ,
ਖਿੱਚ ਕੇ ਇੱਕ ਵਾਰੀ ਚੱਲ ਪਿਆ ਤਾਂ ਗੱਲਾਂ ਵੱਡੀਆਂ ਹੋਣਗੀਆਂ।
ਬਾਈ ਸਿੰਪਲ ਟਰੈਕਟਰ, ਇੱਕ ਵਾਰ ਜਿਗਰਾ ਦੇਖੋ, ਇੱਕ ਵਾਰ ਤਾੜੀ ਮਾਰੋ ਯਾਰ ਜ਼ੋਰਦਾਰ।
ਉਹ ਕਹਿੰਦੇ ਆਹ ਟਰੈਕਟਰ ਦੋ ਗੇੜੇ ਪੂਰੇ ਕਰਦਾ ਤਾਂ ਮਨੀ ਮਾਜਰੀ ਕੈਨੇਡਾ ਵਾਲੇ ਵੱਲੋਂ ਕਹਿੰਦੇ ਪੰਜ ਸੌ ਦੇ ਮਾਨ ਸਨਮਾਨ ਅਰੇ ਅਮਰਾਲੇ ਵਾਲਾ ਵਿਸ਼ੇਸ਼ ਤੌਰ ਤੇ।
ਵਾਹ ਜੀ ਵਾਹ, ਪੰਜ ਸੌ ਦਿੱਤਾ ਜਾਣਾ ਮਨੀ ਮਾਜਰੀ ਵਾਲਾ ਭਰਾ ਸਾਡਾ ਬੈਠਾ ਵਿਦੇਸ਼ਾਂ ਦੇ ਵਿੱਚ, ਪਰ ਅੱਜ ਕਿਤੇ ਮੇਰੇ ਵੀਰੋ ਵੱਡਾ ਕਿਤੇ ਮੁਕਾਬਲਾ ਜਿਹੜਾ ਖੇਡਿਆ ਜਾ ਰਿਹਾ, ਤੁਹਾਡੇ ਕਿਤੇ ਮਾਣ ਕਰਦੇ ਆ ਬਾਈ ਜੱਗੀ ਹੋਣੀ ਦੇ ਨਾਲ।
ਆਹ ਟਰੈਕਟਰ ਤੇ ਉਹ ਲਾਈਨਾਂ ਕਹਿੰਦੇ ਬਿਲਕੁਲ ਸੱਤ ਸਾਲ ਦੀਆਂ ਹੁੰਦੀਆਂ ਨੇ ਤੇ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਤੁਸੀਂ ਹੌਸਲੇ ਬੁਲਾ ਕੇ ਸਦਾ ਪੰਪ ਰੱਖਿਓ।
ਵੀ ਅਸੀਂ ਜਿੱਤ
ਕੈਨੇਡਾ ਦੇ ਵਿੱਚ ਬੈਠਾ ਸਾਡਾ ਭਰਾ, ਉਹਦੇ ਵੱਲੋਂ ਐਲਾਨ ਹੋ ਗਿਆ ਵੀ ਆਹ ਟਰੈਕਟਰ ਜੇ ਦੋ ਗੇੜੇ ਪੂਰੇ ਕਰਦਾ
ਤੇ ਰੁਪਿਆ ਪੰਜ ਸੌ ਦਿੱਤਾ ਜਾਣਾ ਹੈ। ਚੇਅਰਮੈਨ ਗਰੁੱਪ ਵਾਲੇ ਹੈ ਬਾਈ ਰਾਣੇ ਹੋਣੀ, ਬਾਈ ਸੰਦੀਪ ਹੋਣੀ।
ਪੰਜ ਸੌ ਦਿੱਤਾ ਜਾਣਾ
ਵਾਹ ਜੀ ਵਾਹ, ਪੰਜ ਸੌ ਦਿੱਤਾ ਜਾਣਾ ਹੈ।
ਬਸ ਇੱਥੇ ਤੱਕ ਹੀ ਔਖਾ, ਇਸ ਤੋਂ ਬਾਅਦ ਤਾਂ ਜਾਨ ਸੁਖਾਲੀ ਹੋ ਜਾਣੀ ਹੈ, ਜਾਨ ਸੁਖਾਲੀ ਹੋ ਜਾਣੀ ਆ। ਇੱਥੇ ਤੱਕ ਹੀ ਔਖਾ।
ਵਾਹ ਜੀ ਵਾਹ,
ਨਸੀਬ ਆ, ਆਹ ਕਲਿੱਕ ਲੈਣ ਵਾਲੇ ਨੇ ਗੁੱਡ ਕੰਗ ਦਸੂਹੇ ਵਾਲਿਆ, ਆਹ ਕਲਿੱਕ ਲੈਣ ਵਾਲੀ ਆ, ਇਹਨੇ ਨਿਸ਼ਾਨ ਬਣਨਾ ਫਤਿਹ ਔਰ ਸਟਾਰ ਫਤਿਹ ਟੀਵੀ ਡਾਟ ਕਾਮ ਵਾਲੇ।
ਵਾਹ ਜੀ ਵਾਹ, ਗੁਰਭਗਤ ਹਰੀਪੁਰੀਆ ਭਰਾ ਕਹਿੰਦਾ ਗਿਆਰਾਂ ਸੌ ਲੱਖ ਸਾਡੇ ਵੱਲੋਂ, ਹਰੀ ਮਾਜਰੀ ਦਾ ਪੰਜ ਸੌ ਲੈਦਾ, ਬਾਈ ਕਾਕੇ ਉਹਨਾਂ ਦਾ ਪੰਜ ਸੌ ਲੈਦਾ, ਪੰਜ ਸੌ ਕਰੋੜ ਆ ਗਿਆ ਸਾਡੇ।
ਕੀ ਕਰੀਏ, ਜਿੱਤ ਬਹੁਤ ਹੀ ਔਖੀ।
ਭਾਈ ਗਿਆਰਾਂ ਸੌ ਕਮੇਟੀ ਵੱਲੋਂ ਦਿੱਤਾ ਜਾਵੇਗਾ।
ਵਾਹ ਜੀ ਵਾਹ, ਮਾਨ ਸਨਮਾਨਾਂ ਦੀਆਂ ਗੱਲਾਂ ਨੇ। ਲੱਤਾਂ ਦਾ ਭਲਵਾਨ ਪੁੱਜਿਆ ਹੋਇਆ ਸੰਗਰੂਰ ਦੇ ਏਰੀਏ ਦਾ ਮਰਦ ਪਿੰਡ ਪ੍ਰਸਿੱਧ ਆ, ਸ਼੍ਰੀ ਮਾਛੀਵਾੜਾ ਸਾਹਿਬ ਦੀ ਧਰਤੀ ਆ। ਪਰ ਖੇਡ ਮੈਦਾਨ ਦੇ ਵਿੱਚ
ਉਹ ਪਰ ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ।
ਓਏ ਮਾਰ ਤਾੜੀਆਂ।
ਵਾਹ,
ਇਹ ਆ ਸੰਦੀਪ ਦਾ ਟਰੈਕਟਰ, ਇਹ ਆ ਕਹਿੰਦੇ ਚੰਨੀ ਹਰੀਪੁਰੀਏ ਦੇ ਯਾਰ ਦਾ ਟਰੈਕਟਰ, ਇਹ ਨਰਾਇਣ ਦੇ ਯਾਰ ਦਾ ਟਰੈਕਟਰ ਆ।
ਵਾਹ ਜੀ ਵਾਹ, ਮਿਰਾਂਦਾ ਬਰਾੜ ਵੱਲੋਂ ਕਹਿੰਦੇ ਇੱਕੀ ਸੌ ਹੋਰ ਐਡ ਹੋ ਗਿਆ।
ਬਾਕੀ ਆ ਅੱਠ ਸੌ ਪਚਵੰਜਾ।
ਬਰਾੜ ਸਾਹਿਬ ਕਹਿੰਦੇ ਜੇ ਦੂਜਾ ਗੇੜਾ ਲਾਵੇਗਾ ਤਾਂ ਇੱਕੀ ਸੌ ਦਿੱਤਾ ਜਾਵੇਗਾ।
ਇਸ ਤੋਂ ਬਾਅਦ ਇਸ ਤੋਂ ਬਾਅਦ ਇੱਕ ਟਰੇਟਾ ਟਰੈਕਟਰ ਆਉਣਾਗਾ, ਉਹਦੇ ਵੀ।
ਵਾਹ ਜੀ ਵਾਹ।